ਸਵੇਰੇ ਜੇ ਤੂੰ ਹੋਏਗਾ, ਜੇ ਟ੍ਰੈਫਿਕ ਚ ਰਹੇਗਾ, ਲੱਖ ਲਾਹਨਤ ਕਹੀਂ ਸਾਡਾ ਵੀ। ਜੇ ਤੂੰ ਆਈ, ਓਏ, ਅਗਾਂਹ।
ਮੇਰੀ ਗੱਲ ਸੁਣੋ।
ਬੰਦ ਨਾ ਬੋਲ।
ਫੜ ਨੂੰ ਮਾਰ ਆਵਾਜ਼ ਨੂੰ।
ਇੱਕ ਮਿੰਟ। ਸਰ ਜੀ, ਇੱਕ ਮਿੰਟ ਖਲੋ ਜਾ। ਕਿਉਂ ਆਂਦਿਆ? ਅਸੀਂ ਬਹਿਸ ਨਹੀਂ ਕਰਨੀ। ਜੇ ਸਾਡੀ ਸਰਕਾਰ ਆ, ਅਸੀਂ ਬਹਿਸ ਨਾ ਕਰੀਏ। ਕੋਈ ਗੱਲ ਨਹੀਂ, ਮੈਂ ਕਹਿਣਾ ਹੁਣ ਰਮਨ ਨੂੰ ਕਹਿਣਾ।
ਉਹਦਾ ਗੱਲ ਕਰ।
ਆ ਲਾਇਆ ਤੂੰ।
ਉਹਦਾ ਗੱਲ ਕਰ ਲਈ। ਉਹ ਨਹੀਂ ਭਾਈ।
ਤੁਹਾਨੂੰ ਇੱਕ ਗੱਲ ਤੈਨੂੰ ਦੱਸਦਾ।
ਤੁਹਾਡੇ ਨਾਲ ਕਿਸੇ ਨੇ ਗਲਤ ਗੱਲ ਕੀਤੀ ਹੈ?
ਚੱਲ ਆ ਜਾ।
ਉਹ ਨਹੀਂ ਯਾਰ, ਕੋਈ ਗੱਲ
ਹਾਂ?
ਇਹ ਕੌਣ ਆ?
ਕੀ ਪਤਾ ਕੌਣ ਹੈ ਸੀ?
ਜੇ ਤੁਹਾਡੇ ਨਾਲ ਕਿਸੇ ਨੇ ਕੋਈ ਗਲਤ ਗੱਲ ਕੀਤੀ, ਗੱਲ ਕਰੋ।
ਭਾਜੀ, ਮੈਂ ਆ ਗਿਆ ਤੇ ਕੋਈ ਗੱਲ।
ਫੇਰ ਇਹ ਥੋੜਾ ਇੱਕ ਆਣ ਕੇ ਇਹਨੇ ਹੱਥ ਪਾਈ ਜਾਵੇ।
ਭਾਜੀ।
ਸਰ।
ਨਹੀਂ, ਹੱਥੀਂ ਬੰਦੇ ਵਾਲਾ ਇਹ।
ਜਿੱਥੇ ਇਹਦੇ ਨਾਲ ਪੇਚਾ ਪਾ ਲੈਣਾ, ਜੇ ਕੋਈ ਬੰਦਾ ਰਹੇਗਾ ਤੇ ਲੱਖ ਲਾਹਨਤ।
ਲੱਖ ਲਾਹਨਤ ਹੀ ਹੋਣੀ ਹੈ ਤੇਰੇ।
ਓ ਸਰ, ਪਲੀਜ਼, ਪਲੀਜ਼ ਸਰ।
ਚਲੋ, ਚਲੋ। ਸ਼ਰਾਬ ਪੀ ਕੇ ਗਲ ਪੈਣ ਡਿਆ ਉਤੋਂ। ਬਿਲਕੁਲ ਨਹੀਂ।
ਉਹ ਨਹੀਂ, ਇਹਨੇ ਸੁਆਹ ਕਰਾਣੀ ਹੈ। ਜੁੱਤੀਆਂ ਖਾਣੀਆਂ ਨੇ। ਦਿਮਾਗ ਖਰਾਬ ਹੋਇਆ ਸ਼ਰਾਬ ਪੀ।
ਤੁਹਾਡੇ ਨਾਲ ਕਿਸੇ ਨੇ ਕੋਈ ਮਾੜੀ ਗੱਲ ਕੀਤੀ? ਕੀਤੀ ਹੈ ਤੇ ਇਹਨਾਂ ਨੂੰ ਦੱਸੋ। ਇਹ ਆਣ ਕੇ ਕਿੱਦਾਂ ਮੇਰੀ ਇਹਨੇ ਚਲਾਨ ਬੁੱਕ ਫੜ ਲਈ, ਮੇਰੇ ਹੱਥੀਂ ਪੈਣ ਲੱਗ ਪਿਆ। ਨਹੀਂ, ਨਹੀਂ, ਇੱਕ ਮਿੰਟ। ਮੇਰਾ ਆਈਜੀ ਨਾਲ ਲੱਗਾ, ਮੇਰਾ ਫਲਾਣੇ ਨਾਲ ਲੱਗਾ। ਤੇ ਕੋਈ ਗੱਲ ਨਹੀਂ, ਦੇ ਦਿੰਦੇ ਆ, ਦੇ ਦਿੰਦੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹ ਨੇ ਇਹਨਾਂ ਦਾ ਡਰਾਈਵਰ ਕਿੱਦਾਂ ਕੀਤਾ ਆ?
ਤੁਸੀਂ ਕਿਹੜੇ ਡਿਪਾਰਟਮੈਂਟ ਚ ਭਾਜੀ? ਹਾਂਜੀ, ਦੱਸ ਦਿਓ।
ਮੈਂ ਪਰਚਾ ਦੇਣਾ ਇੱਥੇ। ਭੰਡਾਰੀ ਸਾਹਿਬ, ਇਹ ਨਹੀਂ ਗੱਲ ਹੈਗੀ।
ਚਲੋ ਜਾਣ ਦਿਓ ਯਾਰ, ਮਾਫ ਕਰ ਦਿਓ ਯਾਰ, ਚੰਗੇ ਭਲੇ ਬੰਦੇ।
ਉਹ ਨਹੀਂ ਕੀਤੀ।
ਰੋਜ਼ ਅਸੀਂ 100 ਕੰਮ ਕਰਦੇ ਹੁੰਦੇ।
ਭਾਈ।
ਉਹ ਹਲੋ।
ਭਾਈ, ਤੁਸੀਂ ਆਪਣੇ ਕੀ